ਓਏ ਮੱਝਾਂ ਵੇਚ ਕੇ ਰੱਖ ਲੈ ਲੋਕਾਂ ਕੁੱਤੇ ਓਏ, ਡਿੱਗਦੇ ਫਿਰਦੇ ਗੱਭਰੂ ਜੋਬਨ ਰੁੱਤੇ ਓਏ। ਦੁੱਧ ਘਿਓ ਤੇ ਮੱਖਣੀ ਕਿਧਰੇ ਖੋ ਗਈ ਏ, ਓਏ ਹਰ ਇੱਕ ਚੀਜ਼ ਮਿਲਾਵਟ ਵਾਲੀ ਹੋ ਗਈ ਏ। ਓਏ ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ। ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ। ਓਏ ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ, ਓਏ ਕੈਨੇਡਾ ਜਾਣ ਲਈ ਭੈਣ ਨਾਲ ਲਾਵਾਂ ਲਈ ਜਾਂਦੇ। ਓਏ ਘਰ ਦੀਆਂ ਇੱਜ਼ਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ, ਓਏ ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਓਏ ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ। ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
Download ShareChat.